ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਅੱਜ ਭੂਆ ਪਿੰਡੋਂ ਚੱਲੇ ਆਂ ਆਪਣੇ ਘਰ ਨੂੰ। ਤੇ ਆਜੋ ਤੁਹਾਨੂੰ ਮਿਲਦੇ ਆਂ ਰਾਹ ਦੇ ਵਿੱਚ। ਹੋਰ ਵੀ ਮੁੰਡਿਆ ਕਿਵੇਂ ਫਿਰ? ਚੱਲ ਠੀਕ ਆ, ਜਾਨਾ ਮੈਂ।
ਚੱਲ ਠੀਕ ਆ।
ਚੰਗਾ। ਨਹੀਂ ਨਹੀਂ, ਬਾਅਦ ਜਾਣੇ, ਸਕੂਲੇ ਜਾਣਾ ਬਾਅਦ ਚੋਂ ਭਰਾਵਾ। ਚਲੋ ਚੱਲੀਏ। ਆਪਾਂ ਹੁਣ ਲੱਗੇ ਇੱਥੋਂ ਘਰੋਂ ਤੁਰਨ, ਬਾਅਦ ਚੋਂ ਰਾਹ 'ਚ ਜਾਵਾਂਗੇ ਜੰਡ ਵਾਲੇ।
ਉੱਥੇ ਤੁਹਾਨੂੰ ਜਾ ਕੇ ਮਿਲਦੇ ਆ।
ਉੱਥੇ ਤੁਹਾਨੂੰ ਮਿਲਦੇ ਆ ਜਾ ਕੇ।
ਫਿਰ ਨਾਲੇ ਤੁਹਾਨੂੰ ਸਮਾਨ
ਕਹੀਆਂ ਕੁਹੀਆਂ ਵਿਖਾਵਾਂਗੇ ਤੁਹਾਨੂੰ ਨਾਲੇ। ਜੰਡ ਵਾਲੇ ਦੀਆਂ ਕਹੀਆਂ ਮਸ਼ਹੂਰ ਹੁੰਦੀਆਂ ਨੇ। ਲਓ ਬਈ ਮੁੰਡਿਓ, ਆਪਾਂ ਹੁਣ ਚੜ੍ਹ ਗਏ ਆ ਇੱਥੋਂ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਰੋਡ ਤੇ। ਇਹ ਰੋਡ ਸਿੱਧਾ ਹੁਣ ਆਪਾਂ ਫਾਜ਼ਿਲਕਾ ਉਧਰ ਨੂੰ ਜਾਣਾ ਵਾ, ਫਿਰੋਜ਼ਪੁਰ ਵੱਲ ਨੂੰ ਹੀ। ਬਾਕੀ ਤੁਹਾਨੂੰ ਗਾਂਹ ਫਿਰੋਜ਼ਪੁਰ ਸ਼ਹਿਰ ਵੀ ਵਿਖਾਉਂਦੇ ਆ, ਆਜੋ। ਆ ਇੱਧਰਲੀ ਸਾਈਡ ਆ ਗਿਆ ਵਾ ਹੁਸੈਨੀ ਵਾਲਾ ਬਾਰਡਰ, ਤੇ ਇੱਧਰ ਆ ਸਾਰਾ ਆ ਗਿਆ ਆਰਮੀ ਦਾ ਏਰੀਆ। ਆਹ ਵੇਖੋ ਖੜੀਆਂ ਤੋਪਾਂ ਤਾਪਾਂ। ਆ ਸਾਰਾ ਏਰੀਆ ਜਿਹੜਾ ਇਹ ਸਾਰਾ ਆਰਮੀ ਦਾ ਹੀ ਆ। ਉਹ ਪੁਲ ਆ ਗਿਆ ਵਾ। ਇਹ ਵੇਖੋ ਤੁਸੀਂ, ਇਹਨਾਂ ਨੇ ਨਾਲ ਨਾਲ ਆ ਉੱਤੋਂ ਉੱਤੋਂ ਤੱਕ ਉਹ ਬੈਰੀਅਰ ਜਿਹੇ ਲਾਏ ਹੋਏ ਆ ਵੀ ਇਹਨਾਂ ਦਾ ਏਰੀਆ ਨਾ ਦਿਖ ਜੇ ਅੰਦਰ ਬਾਹਰ, ਵੀ ਕੋਈ ਵੀ ਸੀਕਰੇਟ ਕੋਈ ਮਿਲ ਨਾ ਜਾਵੇ ਕਲੂ। ਆ ਸਾਰਾ ਏਰੀਆ ਇੱਧਰ ਆਰਮੀ ਦਾ ਹੀ ਆ। ਹੁਣ ਆਪਾਂ ਆ ਗਏ ਆ ਐਮਐਲ ਭਾਸਕਰ ਚੌਂਕ ਦੇ ਉੱਪਰ ਫਿਰੋਜ਼ਪੁਰ। ਆ ਜਾਂਦਾ ਇੱਕ ਆਰਮੀ ਵਾਲਿਆਂ ਦਾ ਟਰੱਕ। ਇੱਕ ਆਹ ਚੌਂਕ ਆ ਗਿਆ। ਆ ਇੱਧਰ ਆ ਗਈ ਹੈ ਜਗ੍ਹਾ ਸ਼ੇਰ ਸ਼ਾਹ ਵਾਲੀ ਦੀ। ਆਹ ਢਿੱਲੋਂ ਗਨ ਹਾਊਸ ਆ, ਬਹੁਤ ਮਸ਼ਹੂਰ ਗਨ ਹਾਊਸ ਆ ਫਿਰੋਜ਼ਪੁਰ ਦਾ। ਦੇਖੋ ਸ਼ਹਿਰ ਦਾ ਮਾਹੌਲ ਚਾਲ। ਲਓ ਬਈ ਮੁੰਡਿਓ, ਕੰਮ ਚੌਂਕੋ ਚੌਂਕੀ ਹੋਇਆ ਪਿਆ। ਅੱਗੇ ਇੱਕ ਹੋਰ ਚੌਂਕ ਆ ਗਿਆ, ਚੁੰਗੀ 7 ਨੰਬਰ ਵਾਲੀ ਚੌਂਕ ਆ ਗਿਆ ਵਾ। ਇੱਥੇ 7 ਨੰਬਰ ਚੁੰਗੀ ਆ, ਇਹ ਉਹ ਵਾਲਾ ਚੌਂਕ ਆ। ਆਹ ਪਤਾ ਨਹੀਂ ਕਿੱਧਰ ਵਿਚਾਲੇ ਲਾਈ ਖੜਾ।
ਵੇਖੋ ਚੌਂਕ ਹੀ ਚੌਂਕ। ਆ ਇੱਧਰ ਆ ਗਿਆ ਵਾ ਸੋਲਰ ਸਿਸਟਮ ਆਰਮੀ ਵਾਲਿਆਂ ਦਾ ਸਾਰਾ। ਇੱਧਰ ਸਾਰੇ ਨਿਰੇ ਸੋਲਰ ਹੀ ਸੋਲਰ ਲੱਗੇ ਪਏ ਆ। ਆਪਾਂ ਤੁਹਾਨੂੰ ਜਦੋਂ ਤਾਂ ਪੁਲ ਤੇ ਚੜ੍ਹ ਗਏ ਉਦੋਂ ਵਿਖਾਵਾਂਗੇ ਸੋਲਰ ਹੀ ਸੋਲਰ ਨਿਰੇ। ਦੇਖੋ ਇੱਧਰ ਕਿੰਨੇ ਸੋਲਰ ਲੱਗੇ ਹੋਏ ਨੇ। ਇੱਕ ਆਹ ਆਰਮੀ ਵਾਲਿਆਂ ਦਾ ਆ ਗਿਆ ਏਰੀਆ, ਇਹ ਸਾਰਾ ਆਰਮੀ ਦਾ ਹੀ ਆ, BSF ਦਾ। Thanks for visit of ਸ਼ਹੀਦ। ਇੱਕ ਆ ਇੱਧਰ ਆ ਗਿਆ BSF ਦਾ, ਵੇਖੋ ਕਿਵੇਂ ਤੋਪ ਖਿਲਾਰੀ ਹੋਈ ਆ ਤੋਪ। ਆ ਇੱਧਰ ਸਬਵੇ ਆ ਗਿਆ ਮੁੰਡਿਓ। ਆ ਚਾਏ ਚੂਰੀ ਵਾਲੇ ਆ ਗਏ ਆ ਤੇ ਆ ਇੱਧਰਲੇ ਬੰਨੇ ਆ ਗਈ ਇੱਕ ਬਹੁਤ ਤਕੜੀ ਆਊਟਲੈਟ ਜਿਹੜੀ ਫਿਰੋਜ਼ਪੁਰ ਚ ਨਵੀਂ ਬਣਦੀ ਪਈ ਆ। ਇਹਦੇ ਵਿੱਚ ਹੀ ਕਾਫੀ ਕੁਝ ਬਣ ਜਾਣਾ ਵਾ। KFC ਆ ਗਈ ਆ, ਪਰਲੇ ਬੰਨੇ ਬਰਗਰ ਕਿੰਗ ਆ ਗਿਆ ਵਾ। ਸਾਰਾ ਟੋਟਲ ਸ਼ੋਰੂਮ ਇਹਦੇ ਵਿੱਚ ਆਊਟਲੈਟ ਚ ਆ ਜਾਣੇ ਆ ਤਕਰੀਬਨ। ਨਵੀਂ ਬਣਦੀ ਪਈ ਆ ਇੱਥੇ। ਆ ਇੱਧਰ ਬਰਗਰ ਕਿੰਗ ਆ ਗਿਆ। ਆ ਇੱਧਰ ਬਣਦੀ ਪਈ ਆ ਫਿਰੋਜ਼ਪੁਰ ਦੇ ਵਿੱਚ PGI। ਇਹ ਬਣਦੀ ਪਈ ਆ ਮੁੰਡੇ PGI। ਦੇਖੋ ਹੁਣ ਆ ਗਿਆ ਆਪਾਂ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ, ਕਰੋ ਦਰਸ਼ਨ। ਅੰਦਰ ਤੇ ਆਪਾਂ ਹੁਣ ਜਾਣਾ ਨਹੀਂ, ਫਿਰ ਕਿਸੇ ਦਿਨ ਮੱਥਾ ਟੇਕ ਕੇ ਜਾਵਾਂਗੇ। ਅੱਜ ਆਪਣੇ ਕੋਲ ਟਾਈਮ ਥੋੜਾ ਜਿਹਾ ਘੱਟ ਹੀ ਆ। ਤੇਲ ਪਵਾ ਲਿਆ ਆਪਾਂ ਹੁਣ ਇੱਥੋਂ, ਹੁਣ ਤੁਰਦੇ ਹਾਂ ਆਪਾਂ ਅੱਗੇ ਨੂੰ ਘਰ ਵੱਲ ਨੂੰ। ਐਂਟੀਕ ਪੀਸ ਟਰੈਕਟਰ ਚੈੱਕ ਕਰੋ। ਹੁਣ ਵੱਡੇ ਰੋਡ ਤੋਂ ਉਤਰ ਕੇ ਤੇ ਦੂਜੇ ਸਿੰਪਲ ਸਿੰਗਲ ਰੋਡ ਤੇ ਚੱਲ ਗਏ ਆ। ਹੁਣ ਆਪਾਂ ਜਾਂਦੇ ਪਏ ਆ ਸਿੱਧਾ ਜੰਡ ਵਾਲੇ ਨੂੰ। ਇੱਥੋਂ ਇੱਕ ਲਵਾਂਗੇ ਕਹੀ ਤੇ ਇੱਕ ਲਵਾਂਗੇ ਫੌੜਾ। ਤੁਹਾਨੂੰ ਹੁਣ ਵਿਖਾਉਂਦੇ ਆ ਵੀ ਕਿੰਨੇ ਕੁ ਸੰਦ ਸੁੰਦ ਰੱਖੇ ਨੇ ਉਹਨਾਂ ਨੇ ਵੀ, ਲੋਹੇ ਵਾਲਿਆਂ ਨੇ। ਤੇ ਬਾਕੀ ਕਹਿੰਦੇ ਤਾਂ ਹੈਗੇ ਵੀ ਜੰਡ ਵਾਲੇ ਦੀਆਂ ਕਹੀਆਂ ਤੁਸੀਂ ਵੀ ਸੁਣੀਆਂ ਹੋਣਗੀਆਂ ਵੀ ਬਹੁਤ ਜ਼ਿਆਦਾ ਮਸ਼ਹੂਰ ਹੁੰਦੀਆਂ ਵਾ, ਆਪਾਂ ਵੀ ਲੈ ਕੇ ਚੱਲਾਂਗੇ ਅੱਜ। ਹੁਣ ਆਪਾਂ ਪਹੁੰਚ ਗਏ ਆ ਮੁੱਦਕੀ ਤੇ ਆ ਆ ਗਿਆ ਵਾ ਸ਼ਹੀਦਗੰਜ ਸਕੂਲ ਤੇ ਉਧਰ ਪਰਲੇ ਬੰਨੇ ਨਾਲ ਹੀ ਆ ਗੁਰਦੁਆਰਾ ਸ਼ਹੀਦਗੰਜ ਸਾਹਿਬ। ਕਰੋ ਦਰਸ਼ਨ। ਬਹੁਤ ਹੀ ਵੱਡਾ ਤੇ ਇਤਿਹਾਸਕ ਗੁਰਦੁਆਰਾ ਵਾ ਇਹ। ਇੱਥੇ ਅੰਗਰੇਜ਼ਾਂ ਦੀ ਲੜਾਈ ਹੋਈ ਸੀਗੀ ਸਿੱਖਾਂ ਨਾਲ। ਆ ਰਿਹਾ ਗੁਰਦੁਆਰਾ, ਕਰੋ ਦਰਸ਼ਨ।
ਆਪਾਂ ਪਹੁੰਚ ਗਏ ਹੁਣ ਜੰਡ ਵਾਲੇ। ਵੇਖੋ ਇੱਧਰ ਲੋਹੇ ਦੇ ਸਮਾਨ ਬਣੇ ਪਏ। ਦੇਖੋ ਮੁੰਡਿਓ ਕਿੰਨਾ ਸਮਾਨ ਬਣਿਆ ਪਿਆ ਵਾ। ਵੇਖੋ ਕਹੀਆਂ ਸਪੈਸ਼ਲ ਸਟੀਲ। ਆ ਇੱਧਰ ਫੋੜੇ ਪਏ ਨੇ, ਬਹੁਤ ਹਲਕਾ ਫੋੜਾ। ਆਹ ਸਪੈਸ਼ਲ ਕਮਾਨੀ ਆ ਗਈ ਇੱਧਰ। ਆਹ ਵੇਖੋ ਇੱਧਰ। ਅੰਕਲ, ਆਹ ਕੀ ਚੀਜ਼ ਆ?
ਚਾਰ ਪੱਟਣਾ।
ਚਾਰ ਪੱਟਣ ਵਾਲਾ ਜੁਗਾੜ। ਆਹ ਜੁਗਾੜ ਚੈੱਕ ਕਰੋ ਪਾਥੀਆਂ ਪੱਥਣ ਵਾਲਾ। ਆਹ ਖੁੰਡੇ ਵੇਖੋ ਬਾਪੂਆਂ ਵਾਸਤੇ ਕਿੰਨੇ ਵਧੀਆ ਬਣੇ ਹੋਏ ਨੇ। ਆਹ ਹੋ ਗਏ, ਥੱਲਿਓਂ ਪਲੇਨ ਆ ਆਹ, ਤੇ ਇਹਨਾਂ ਦੇ ਥੱਲਿਓਂ ਆਹ ਦੂਜੀ ਚੀਜ਼ ਜਿਹੀ ਲੱਗੀ ਹੋਈ ਆ, ਸੰਬਾਇਆ ਤਿੱਖਾ ਜਿਹਾ ਵੀ ਤਿਲਕੇ ਨਾ ਖੁੰਡਾ। ਪੂਰੀ ਵਧੀਆ ਚੀਜ਼ ਬਣੀ ਹੋਈ ਆ। ਆਹ ਉੱਧਰ ਹੋਰ ਵੀ ਦਾਤੀਆਂ, ਰੰਬੇ, ਜੋ ਕੁਹਾੜੇ ਕੂੜੇ, ਦਾਤ ਦੂਤ ਸਾਰਾ ਕੁਝ ਪਿਆ ਵਾ। ਖੁੰਡੇ ਵੇਖੋ ਕਿੱਡੇ ਸਿਰਾ ਸਿਰਾ ਨੇ, ਮਾਰਦੇ ਨਾ ਲਿਸ਼ਕਾਂ। ਆਹ ਵੇਖੋ ਬਣੇ ਹੋਏ ਹੱਥਾਂ ਵਾਲੇ ਜਿੰਦਰੇ, ਪੂਰੇ ਐਨ ਵਧੀਆ ਕੋਕੇ ਕਾਕੇ ਲਾ ਕੇ ਬਣਾਏ ਪਏ ਨੇ। ਪਿੱਤਲ ਦੀਆਂ ਪੱਤਰੀਆਂ ਲਾ ਕੇ, ਕੋਕੇ ਲਾ ਕੇ, ਪੂਰਾ ਵਧੀਆ ਡਿਜ਼ਾਈਨ ਪਾ ਕੇ ਬਣਾਏ ਹੋਏ ਨੇ ਹੱਥਾਂ ਵਾਲੇ ਜਿੰਦਰੇ, ਵੱਟਾਂ ਪਾਉਣ ਨੂੰ ਨਿੱਕੀਆਂ ਮੋਟੀਆਂ ਜਾਂ ਵੱਟਾਂ ਦੇ ਮੱਥੇ ਬੰਨ੍ਹਣ ਨੂੰ। ਜਿਹੜੇ ਲੋਕੀ ਬਾਬਾ ਬੁੱਢਾ ਸਾਹਿਬ ਤੋਂ ਆਉਂਦੇ ਹੋਏ ਇੱਧਰ ਦੀ ਜਾਂਦੇ ਨੇ, ਉਹ ਇੱਥੋਂ ਰੁਕ ਕੇ ਕੁਛ ਨਾ ਕੁਛ ਸਮਾਨ ਲੈ ਕੇ ਜਾਂਦੇ ਨੇ। ਜਿਵੇਂ ਆਹ ਵੇਖੋ, ਆਹ ਵੀਰ ਵੀ ਵਾਹਵਾ ਕੁਛ ਲੈ ਕੇ ਚੱਲੇ ਨੇ, ਖੁੰਡੇ ਖਾਂਡੇ ਸਾਰਾ ਕੁਝ ਲੈ ਕੇ ਚੱਲੇ ਨੇ। ਆਹ ਵੇਖੋ ਦਸਤੇ ਦੁਸਤੇ ਲੈ ਚੱਲੇ ਨੇ ਕਹੀਆਂ ਦੇ। ਕਿਵੇਂ ਵੀਰੇ, ਕਿਹੜੀ ਥਾਂ ਤੇ ਪੈ ਜਾਂਦੀ ਆਪਣੀ ਦੁਕਾਨ?
ਇਹ ਪਿੰਡ ਜੰਡ ਵਾਲੇ ਦੇ ਨਾਲ ਹੈ ਜੀ। ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਚੰਦਬਾਜਾ ਬੱਸ ਅੱਡਾ ਜੀ।
ਠੀਕ ਆ ਜੀ। ਅੱਛਾ। ਠੀਕ ਆ ਜੀ। ਤੇ ਤਕਰੀਬਨ ਸਾਰਾ ਸਮਾਨ ਹੀ ਰੱਖਿਆ ਹੋਇਆ ਵਾ ਇੱਥੇ, ਹਨਾ?
ਹਾਂਜੀ, ਸਾਰਾ ਹੀ, ਕਹੀਆਂ, ਕੁਹਾੜੀਆਂ, ਸਾਰਾ ਕੁਝ।
ਠੀਕ ਆ। ਕੀ ਰੇਟ ਪੈ ਜਾਂਦੀ ਕਹੀ ਕੋਈ ਇੱਕ?
ਕਹੀ 700 ਦੀ ਹੈ ਕਮਾਨੀ ਦੀ।
ਕਮਾਨੀ ਦੀ ਤੇ ਸਟੀਲੀ?
ਹਾਂਜੀ। ਆਹ ਸਟੀਲ ਦੀ ਹੈ।
ਅੱਛਾ।
ਆਹ ਸਟੀਲ ਦੀ ਵੀ ਆ।
ਹੂੰ।
ਇਹ 700 800 ਰੁਪਏ ਦੀ ਹੈ।
ਅੱਛਾ।
ਆਹ ਕਮਾਨੀ ਦੀ ਹੈ ਜੀ, ਇਹ 700 ਦੀ ਹੈ।
ਇਹ ਵੀ 700 ਦੀ ਆ?
ਹਾਂਜੀ, ਇਹ 700।
ਤੇ ਆਹ?
ਸਟੀਲ ਦੀ 800 ਦੀ ਆ।
ਸਟੀਲ ਦੀ 800 ਦੀ ਤੇ ਇਹ 700 ਦੀ।
ਹਾਂਜੀ।
ਠੀਕ ਆ। ਤੇ ਆਹ ਖੁੰਡੇ ਖਾਂਡੇ ਕਿਵੇਂ?
ਹਾਂਜੀ, ਖੁੰਡੇ ਵਧੀਆ ਪਿੱਤਲ ਦੇ ਹੁੰਦੇ ਆ ਜੀ। ਕੋਈ 500 ਦਾ ਜੀ, ਕੋਈ 400 ਦਾ, ਪਿੱਤਲ ਦਾ ਕੋਈ 3500 ਦਾ, ਵੱਖੋ ਵੱਖਰੇ ਰੇਟ ਹੁੰਦੇ।
ਅੱਛਾ ਜੀ, ਇਹਨਾਂ ਦਾ ਕੀ? ਠੀਕ ਹੈ। ਕਿੰਨੇ ਕੁ ਸਾਲ ਹੋ ਗਏ ਇੱਥੇ ਦੁਕਾਨ ਨੂੰ ਆਪਣੀ ਨੂੰ?
ਦੁਕਾਨ ਨੂੰ ਇਹਨੂੰ 70 ਸਾਲ ਹੋ ਚੱਲੇ।
ਠੀਕ ਆ ਜੀ। ਵਾਹਵਾ ਮਸ਼ਹੂਰ ਹੁੰਦਾ ਲੋਹਾ ਇੱਥੋਂ ਦਾ, ਹਨਾ ਜੀ?
ਪੂਰਾ ਮਸ਼ਹੂਰ ਹੈ ਜੀ, ਕਮਾਨੀ ਸਾਰੀ ਆਈਟਮ ਕਮਾਨੀ ਦੀ ਬਣਦੀ ਬਾਈ।
ਠੀਕ ਆ ਬਾਈ, ਚਲੋ ਠੀਕ ਆ ਵੀਰੇ, ਧੰਨਵਾਦ ਫਿਰ। ਹੁਣ ਕਹੀ ਤੇ ਫੋੜਾ ਲੈ ਲਿਆ, ਹੁਣ ਆਪਾਂ ਚੱਲੇ ਆਂ ਘਰ ਨੂੰ ਇੱਥੋਂ ਸਿੱਧਾ। ਮਿਲਦੇ ਆ ਤੁਹਾਨੂੰ ਹੁਣ ਘਰੇ ਜਾ ਕੇ। ਲਓ ਬਈ ਮਿੱਤਰੋ, ਆਪਾਂ ਆ ਗਏ ਹੁਣ ਨਹਿਰਾਂ ਤੇ। ਆ ਇੱਧਰਲੇ ਬੰਨੇ ਆ ਗਈ ਆ ਆਪਣੀ ਸਰਹੰਦ ਫੀਡਰ ਤੇ ਪਰਲੇ ਬੰਨੇ ਜਿਹੜੀ ਵੱਡੀ ਨਹਿਰ ਆ ਉਹ ਹੈਗੀ ਆ ਰਾਜਸਥਾਨ ਫੀਡਰ। ਤੇ ਇਹ ਤੋਂ ਬਾਅਦ ਦੇ ਵਿੱਚ ਸਿੱਧਾ ਆਪਾਂ ਅੱਗੋਂ ਜਿੱਥੋਂ ਤਲਵੰਡੀ ਨੂੰ ਰਾਹ ਨਿਕਲਦਾ ਵਾ, ਉੱਥੋਂ ਆਪਾਂ ਇੱਧਰ ਨੂੰ ਮੁੜ ਜਾਂਗੇ ਫਿਰੋਜ਼ਸ਼ਾਹ ਵੱਲ ਨੂੰ ਤੇ ਫਿਰ ਆਪਾਂ ਚਲੇ ਜਾਵਾਂਗੇ ਆਪਣੇ ਪਿੰਡ। ਹਾਂਜੀ, ਆਪਾਂ ਪਹੁੰਚ ਚੁੱਕੇ ਸੀਗੇ ਹੁਣ ਘਰੇ ਤੇ ਆਪਾਂ ਇੱਥੇ ਹੀ ਕਰਦੇ ਹਾਂ ਆਪਣੇ VLOG the and. ਤੇ ਆਸ ਕਰਦੇ ਹਾਂ ਤੁਹਾਨੂੰ ਇਹ VLOG ਆਪਣਾ ਵਧੀਆ ਲੱਗਿਆ ਹੋਊਗਾ। ਜੇ ਇਹ VLOG ਆਪਣਾ ਵਧੀਆ ਲੱਗਿਆ ਤੇ ਇਸ VLOG ਨੂੰ ਕਰ ਦਿਆ ਜੋ ਲਾਈਕ ਅਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਜੋ ਤੇ ਚੈਨਲ ਨੂੰ ਕਰ ਲਿਆ ਜੋ ਸਬਸਕ੍ਰਾਈਬ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।